ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਪਿਓ ਧੀ ਜਾ ਰਹੇ ਨੇ, ਦੇਖੋ, ਕਹਿੰਦੇ ਰੱਬ ਮਹੀਨਾ ਭੁੱਲ ਗਿਆ, ਮਹੀਨਾ ਮੂਨਾ ਕਾਹਨੂੰ ਭੁੱਲਿਆ, ਰੱਬ ਦੇ ਰੰਗ ਨੇ। ਧੁੰਦਾ ਧਾਰੀ ਬਹੁਤ ਜ਼ਿਆਦੇ ਆ, ਤੁਸੀਂ ਆਪਦੇ ਦੱਸਿਓ ਕਿਵੇਂ ਆ ਤੁਹਾਡੇ। ਅੱਜ ਹੈਗੇ ਜੀ 29 ਤਰੀਕ। ਧੁੰਦ ਧਾਰੀ ਬਹੁਤ ਹੈ, ਕੰਮ ਆਪਾਂ ਨੇ ਕਰ ਲਏ ਨੇ, ਚਾਹੇ ਮੀਂਹ ਹੈ, ਚਾਹੇ ਧੁੰਦ ਹੈ, ਚਾਹੇ ਠੰਡ ਹੈ, ਜਿਹੜੇ ਕੰਮ ਕਰਨੇ ਨੇ ਕਰਨੇ ਨੇ। ਕੰਨ ਠਰੀ ਜਾਂਦੇ ਨੇ, ਠੰਡ ਬਹੁਤ ਹੋਈ ਪਈ ਹੈਗੀ। ਉਹ ਸਾਡੇ ਗੁਆਂਢੀਆਂ ਨੇ ਅੱਜ ਸੱਤ ਪਊ, ਸਰਦਾਰ ਜੀਆਂ ਨੇ ਜਾਣਾ ਸੱਤ ਤੇ, ਕਿਉਂਕਿ ਇਹਨੇ ਸਾਈਨ ਉਹ ਪਾਇਆ, ਜਾਣੀ ਕਿ ਕੋਠੀ ਨਹੀਂ ਜਾਂ ਆਪਣਾ ਸੰਦਾਂ ਵਾਸਤੇ ਬਰਾਂਡਾ ਪਾਇਆ, ਨੀਵਾਂ ਹੋਇਆ ਤੇ ਉੱਚਾ ਚੱਕ ਕੇ ਪਾਇਆ। ਅੱਜ ਇਹਨਾਂ ਦੇ ਪਊਗੀ ਸੱਤ, ਸੱਤ ਤੇ ਜਾਣਾ ਹੈਗਾ ਸਰਦਾਰ ਜੀਆਂ ਨੇ। ਤੇ ਹੁਣ ਸੁਖਮਨ ਹੋਰੀਂ ਚੜਾਉਣ ਗਏ ਹੋਏ ਨੇਗੇ, ਤੇ ਮੈਂ ਵੀ ਆਪਦਾ ਕੰਮ ਵਿਹੜਾ ਵੂਹੜਾ ਕੱਚਾ ਸੰਭਰ ਲਿਆ, ਕਿਉਂਕਿ ਆਹ ਟਰਾਲੀ ਇੱਟਾਂ ਦੀ ਆਈ ਆ, ਇਹਨਾਂ ਨੇ ਨਾ ਵਿਹੜਾ ਪੱਟ ਤਾ, ਇਹਨੇ ਵਿਹੜਾ ਪੱਟ ਦਿੱਤਾ ਗਾ ਚੰਗੀ ਤਰ੍ਹਾਂ ਸਾਫ਼, ਤਾਂ ਮੈਂ ਝਾੜੂ ਲਾ ਦਿੱਤਾ, ਐਂ ਜੀ ਹੋ ਗਿਆ। ਪਹਿਲੇ ਤਾਂ ਰੜਾ ਰੜਾ ਨਿਕਲਿਆ ਹੋਇਆ ਸੀਗਾ, ਤੇ ਇਹ ਹੁਣ ਜਦੋਂ ਮਿਸਤਰੀ ਹਟ ਗਿਆ, ਇੱਥੇ ਤੱਕ ਆ ਜੂ ਆਪਣਾ ਬਰਾਂਡਾ। ਆਹ ਪਾਈਪ ਨਹੀਂ ਹੈਗੀ ਜਿਹੜੀ ਸਾਈਡ ਵਾਲੀ, ਆਹ ਇਹਦੀ ਸੇਧ ਨੂੰ ਉਹ ਤੱਕ ਪੈ ਜੂ, ਪੱਕੇ ਵਿਹੜੇ ਤੱਕ। ਇੰਨਾ ਲੰਮਾ ਸਾਰੀ ਕੰਧ ਤੇ ਬਰਾਂਡਾ ਆ ਜੂਗਾ, ਵਿੱਚ ਇੱਕ ਕਮਰਾ ਕੱਢ ਲਾਂਗੇ ਤੇ ਸਲੇਟਾਂ ਦੀ ਛੱਤ ਪਾ ਕੇ ਵਿੱਚ ਕਹਿੰਦੇ 5 ਇੰਚੀ ਕੰਧ ਲਾ ਲਵਾਂਗੇ ਤੇ ਸਾਰੇ 'ਚ ਹੀ ਫਰਸ਼ ਲੱਗ ਜੂਗਾ, ਸਾਰੇ 'ਚ ਹੀ ਫਰਸ਼ ਲੱਗ ਜੂ ਬਾਕੀ, ਹਨਾ। ਤੇ ਇਹ ਸਾਨੂੰ ਹੁਣ ਤਾਂ ਚੱਲ ਪਾਉਣਾ ਹੀ ਪਾਉਣਾ ਸੀ, ਜਦੋਂ ਕਿਤੇ ਸਾਲ ਨੂੰ, 2 ਸਾਲਾਂ ਨੂੰ, ਜਦੋਂ ਵੀ ਵਾਹਿਗੁਰੂ ਨੇ ਕਿਰਪਾ ਕਰੀ ਹਨਾ ਘਰ ਦੀ। ਤੇ ਇਧਰ ਚਾਚੇ ਕੇ ਪਤਾ ਨਹੀਂ ਮਿਸਤਰੀ ਕੀ ਕਰ ਰਿਹਾ ਹੈਗਾ। ਤੇ ਸਾਡੇ ਆਂਢ ਗੁਆਂਢ ਸਭ ਦੇ ਮਿਸਤਰੀ ਲੱਗਿਆ ਹੋਇਆ ਹੈਗਾ। ਤੇ ਅਸੀਂ ਕਿਉਂ ਮਗਰ ਹਟੀਏ ਭਾਈ, ਫਿਰ ਚਾਹੇ ਥੋੜ੍ਹਾ ਹੀ ਕਰ ਲਈਏ ਹਨਾ। ਤੇ ਇਹਦੇ ਵਿੱਚ ਫਰਸ਼ ਲਾ ਲਾਂਗੇ, ਜਦੋਂ ਆਪਾਂ ਨੇ ਕਿਤੇ ਉਹ ਘਾਟਾ ਹੈ ਆਪਾਂ ਨੂੰ, ਫਿਰ ਸਾਰਾ ਰੋੜਾ ਰੋੜਾ ਢੋਣਾ ਪਊਗਾ। ਫਿਰ ਇਹਦੇ ਵਿੱਚ ਜਾਣੀ ਕਿ ਸਮਾਨ ਧਰ ਲਾਂਗੇ ਰਸੋਈ ਦਾ, ਪੇਟੀਆਂ ਹਨਾ। ਕੁਛ ਆਂਢ ਗੁਆਂਢ ਹੈਗਾ ਸੁੱਖ ਨਾਲ, ਚਾਚੇ ਕਾ ਘਰ ਹੈਗਾ ਸਾਹਮਣੇ, ਬੀਬੀ ਦੀ ਭਤੀਜੀ ਦਾ ਘਰ ਹੈਗਾ, ਕੁਛ ਉੱਧਰ ਧਰ ਲਾਂਗੇ, ਕੁਛ ਚਾਚੇ ਕੇ ਘਰੇ ਧਰ ਲਾਂਗੇ, ਕੁਛ ਆਪਣਾ ਆਹ ਬਰਾਂਡਾ ਤੇ ਕਮਰਾ ਬਣ ਜੂਗਾ ਇੱਕ। ਤਾਂ ਇਹ ਆਰਜੀ ਕਰਾਵਾਂਗੇ, ਜਦੋਂ ਆਪਣੀ ਕੋਠੀ ਤਿਆਰ ਹੋ ਗਈ, ਫਿਰ ਇਹ 'ਚ ਕਣਕ ਕੁਣਕ ਵਾਲੇ ਢੋਲ ਹਨਾ, ਟਰੈਕਟਰ ਵਗੈਰਾ ਇਹੋ ਜਿਹਾ ਕੁਛ ਖੜ੍ਹ ਜਿਆ ਕਰੂਗਾ। ਤੇ ਵੀ ਚੱਲ ਥੋੜ੍ਹੇ ਥੋੜ੍ਹੇ ਨਾਲ ਬਣੀ ਜਾਊਗਾ ਜਿੰਨਾ ਕੁ ਬਣੂਗਾ ਹਨਾ। ਤੇ ਨਹੀਂ ਅਸੀਂ ਬਣਾਉਂਦੇ ਵੀ ਨਹੀਂ ਸੀ, ਸਾਨੂੰ ਗੱਡੀ ਕਰਕੇ ਔਖਾ ਹੋ ਗਿਆ ਸੀ। ਹੁਣ ਧੁੱਪਾਂ ਪੈਣ ਲੱਗ ਗਈਆਂ ਸੀ, ਅੱਜ ਤਾਂ ਵਧੀਆ ਧੁੰਦ ਬਹੁਤ ਪੈ ਗਈ ਅੱਜ ਤਾਂ। ਸਮਾਂ ਜੀ ਪੈਣ ਧੁੰਦਾਂ, ਠੰਡ ਪਵੇ ਵਧੀਆ, ਕਣਕਾਂ ਹੋਣ ਤਾਂ, ਜੇ ਕਣਕਾਂ ਹੋਣਗੀਆਂ ਤਾਂ ਆਪਣੀ ਚੀਜ਼ ਬਣੂਗੀ ਹਨਾ, ਦੋ ਪੈਸੇ ਆਉਣਗੇ, ਪੈਸੇ ਆ ਕੇ ਫੇਰ ਹੀ ਜੀ ਆਸ ਹੁੰਦੀ ਹੈ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਚਲੋ ਜੀ, ਆਪਾਂ ਤੁਹਾਨੂੰ ਮਿਲਦੇ ਆ ਫੇਰ। ਸਰਦਾਰ ਜੀ ਸੁਖਮਨ ਹੋਰਾਂ ਨੂੰ ਚੜਾਉਣ ਗਏ ਨੇ, ਨਹੀਂ ਉਹ ਆ ਜਾਣਗੇ। ਤੇ ਧੁੰਦ ਬਹੁਤ ਹੈਗੀ ਪੈਂਦੀ ਅੱਜ। ਮੂਲੀਆਂ ਵੀ ਬਹੁਤ ਸੋਹਣੀਆਂ ਹੋ ਗਈਆਂ ਆਪਣੇ ਸਾਰੀ। ਤੇ ਆ ਮੇਥੇ ਨਾ ਵੱਢ ਕੇ ਇੱਥੇ ਆਪਾਂ ਭਰਿੰਡੀਆਂ ਭਰੁੰਡੀਆਂ ਲਾ ਦੇਵਾਂਗੇ ਗੇਤੀਆਂ। ਤੇ ਇੱਧਰ ਹਾਲੋਂ ਹੂਲੋਂ ਵੱਢ ਲਈ ਹੈ। ਤੇ ਅੱਜ ਕੁਛ ਨਹੀਂ, ਕੈਮਰਾ ਚੇਂਜ ਕਰਕੇ ਮੈਂ ਤਾਂ ਹੀ ਨਹੀਂ ਵੀਡੀਓ ਬਣਾਈ, ਕੁਛ ਦੀਂਦਾ ਨਹੀਂ, ਧੁੰਦ ਬਹੁਤ ਹੈ। ਫੇਰ ਮਿਲਦੇ ਆਪਾਂ। ਕਿਹੜਾ ਆਹ? ਲੋ ਜੀ, ਆਪਾਂ ਆ ਗਏ ਆਂਗੇ ਲੌਂਗੋਵਾਲ ਤੋਂ। ਮੈਂ ਵੀਰਪਾਲ ਨਾਲ ਲੌਂਗੋਵਾਲ ਗਈ ਸੀਗੀ ਤੇ ਬਸ ਕਾਹਲੀ ਕਾਹਲੀ ਕੰਮ ਕਰਕੇ ਆ ਗਈ ਆਂਗੀ। ਭੂਆ ਕੇ ਘਰੇ ਆਏ ਸੀ। ਭੂਆ ਦੇਖ ਲੈ, ਜਾਂਦੇ ਨੂੰ ਸਾਨੂੰ ਚਾਹ ਪਿਆ ਕੇ ਤੋਰਿਆ, ਹੁਣ ਚਾਹ ਪਿਆਉਣ ਵੇਲੇ ਨੂੰ ਭੂਆ ਪਤਾ ਨਹੀਂ ਕਿੱਧਰ ਭੱਜ ਗਈ। ਬਾਬਾ ਜੀ ਵੀ ਸਾਡੇ ਨਾਲ ਹੀ ਚੜੇ ਤੀ, ਨਾਲ ਹੀ ਆ ਗਏ। ਇਹ ਫੀਡ ਕਰਾ ਕੇ ਲਿਆਏ ਨੇਗੇ। ਤਾਂ ਹੁਣ ਸੂਟ ਦਿਖਾਉਣੇ ਅਸੀਂ ਕਿਹੜਾ ਲਿਆਇਆ। ਵੀਰਪਾਲ ਕਹਿੰਦੀ ਜਿਹੜਾ ਮੈਂ ਬਣਵਾਇਆ ਉਹ ਵੀ ਦਿਖਾ ਦੀ ਮੇਰਾ ਸੂਟ। ਠੀਕ ਆ ਜੀ। ਲੋ ਜੀ, ਇਹਨਾਂ ਦੀ ਬਾੜੀ ਦਿਖਾਉਣੇ ਆਗੇ। ਆਲੂ, ਅੱਜ ਹੋਰ ਸਮਾਨ ਲਿਆਂਦਾ ਬਾਬੇ ਨੇ, ਬੈਂਗਣੀ। ਅਸੀਂ ਤੁਹਾਡੇ ਉਹਦੇ ਝੋਲੇ ਦੀ ਤਲਾਸ਼ੀ ਵੀ ਕਰ ਲਈ ਬਾਬਾ ਜੀ। ਟਮਾਟਰ, ਬੈਂਗਣੀ, ਹੋਰ ਕੀ ਲਿਆਂਦਾ ਹੈ? ਭਰਿੰਡੀਆਂ ਦੇ ਬੀ। ਘਰੇ ਹੁਣ ਬਾਬਾ ਬਾੜੀ ਲਾਊਗਾ, ਪਿੰਦੂ ਤਾਂ ਖੇਤ ਨਹੀਂ ਲਾਉਂਦਾ। ਨਾ ਸੋਨੂੰ ਪਿੰਦੂ ਰੇ ਤੁਹਾਨੂੰ ਦਿਖਾਉਣੇ ਅਸੀਂ ਚੀਨੇ ਕਬੂਤਰ ਅੱਜ। ਤੇ ਭੂਆ ਤੂੰ ਕਿੱਧਰ ਭੱਗ ਗਈ ਸੀ?
ਬੇਬੇ ਕੋਲੇ।
ਅੱਛਾ, ਕਿਵੇਂ ਲੋਟ ਆ ਬੇਬੇ?
ਲੋਟ ਆਉਂਦਾ। ਇਹ ਆ ਗਈ ਸਿੰਦਰ।
ਕਿਤੇ ਹੁਣ ਇਹ ਨਾ ਵਾਰੀ ਲੈ ਲੈ, ਡਰ ਲੱਗਦਾ। ਲੋਟ ਹੀ ਰਹੇ ਵਿਚਾਰੀ, ਕੰਮ ਭਾਈ ਬਾਹਲਾ ਹੋਇਆ ਪਿਆ। ਜੀ ਤੁਸੀਂ ਵੀਰਪਾਲ ਦਾ ਸੂਟ ਦੇਖੋ ਪਹਿਲਾਂ ਤੇ ਮੇਰਾ ਤਾਂ ਬਾਅਦ ਚ ਦੇਖਿਓ, ਸੋਹਣਾ ਲੱਗਦਾ। ਇਹ ਰਾਮਟੈਕਸ ਪਸ਼ਮੀਨੇ ਤੇ ਬਣਿਆ ਹੋਇਆ ਹੈਗਾ, ਇੱਕ ਕਲਰ ਨਾਲ ਕਢਾਈ ਕਰੀ ਹੋਈ ਹੈਗੀ।
ਖੋਲ
ਵੀਰਪਾਲ ਪਰਾਂ ਤੂੰ ਦਿਖਾ ਪਹਿਲਾਂ ਉਹਦਾ ਸੂਟ। ਬਾਹਾਂ ਤੇ ਕਢਾਈ ਹੈਗੀ, ਖੁੱਲੀਆਂ ਬਾਹਾਂ ਨੇਗੀਆਂ ਤੇ ਇਸ ਤਰ੍ਹਾਂ ਕੱਟ ਪਾ ਕੇ ਕਮੀਜ਼ ਬਣਿਆ ਹੋਇਆ, ਨਾਲ ਪਲਾਜ਼ੋ ਆ, ਪਲਾਜ਼ੋ ਤੇ ਕਢਾਈ ਹੈ। ਠੀਕ ਹੈ। ਹੁਣ ਭੂਆ ਦੇਖੋ, ਮੇਰਾ ਸੂਟ ਪਸੰਦ ਆਊ ਭੂਆ ਜੀ ਨੂੰ?
ਮੈਨੂੰ ਤਾਂ ਪਸੰਦ ਹੈ।
ਦਿਖਾ ਵੀਰਪਾਲ ਖੋਲ ਕੇ।
ਲਿਆ ਕੇ ਤਾਂ ਆਈ, ਲੈ ਕੇ ਤਾਂ ਆਈ ਆ ਵੀ ਅਲੱਗ ਜੀ ਆਈਟਮ ਆ।
ਤੇਰਾ ਹੀ ਤਾਂ ਕਹਿੰਦੀ ਆ ਤੂੰ।
ਕਢਾਈ ਜੀ ਆਏ ਤਾਂ ਮਹ ਬਾਲੇ ਪਏ ਨੇਗੇ।
ਨਾ ਕੱਪੜਾ ਵੀ ਉਹੀ ਹੈ।
ਕੀ ਕੱਪੜਾ ਕਹਿੰਦੇ ਮਖਮਲੀ?
ਸੋਹਣਾ।
ਬਰਬਰੀ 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 ਆ।
ਬਰਬਰੀ।
ਬਰਬਰੀ ਹੈ ਨਾ, ਬਰਬਰੀ।
ਸੌ।
ਇਹ ਵੀ ਦੋ ਤਿੰਨ ਭੰਤੀ ਆ ਰਹੀ ਹੈ, ਮੇਰੇ ਕੋਲੇ ਵੀ ਹੈਗਾ ਸੀਗਾ।
ਬਰਬਰੀ। ਖੀਨ ਖਾਬ ਤਾਂ ਸੜਤੀ ਫਿਰ।
ਠੀਕ ਆ, ਮੈਂ ਲੜਦਾ ਵਾਲਾ ਉਹ ਤਾਂ ਲੜਦਾ ਨਹੀਂ।
ਵੀਰਪਾਲ ਕਹਿੰਦੇ ਖੀਨ ਖਾਬ ਲੜੇ ਨਾ ਕਿਤੇ ਤੇਰੇ ਭਾਬੀ, ਫਿਰ ਮੈਂ ਕਿਹਾ ਚਲਾ ਲੈ ਲੈਣੇ।
ਨਾ ਫਿਰ ਆਹ ਸੋਹਣਾ ਹੈ।
ਉਹ ਵਿੱਚ ਧਾਗਾ ਜਿਹਾ ਹੁੰਦਾ ਗਾ, ਫੇਰ ਕਹਿ ਦਿੰਦੇ ਨੇ ਵੀ ਲੜਦਾ ਨਹੀਂ ਹੈਗਾ।
ਲੜਦਾ ਉਹ ਤਾਂ।
ਫਿਰ ਉਹ ਫਿਰ ਇੰਨੇ ਪੈਸੇ ਲਾ ਕੇ ਖੀਨ ਖਾਬ ਤੇ ਹਨਾ।
ਦੇਖ, ਮੈਂ ਲਾ ਕੇ ਦਿਖਾਉਣ ਲਾ, ਮੇਰੇ ਸੋਹਣਾ ਲੱਗਦਾ।
ਗੁਰਮਨ ਤੇ ਤੂੰ ਲੜਿਆ ਨਹੀਂ ਹੈਗਾ ਉਹ। ਸੋਹਣਾ ਲੱਗ ਧਰਤੀ ਬਾਬਾ ਚਾਹ ਵੀਰਪਾਲ ਨੇ ਆ ਗਈ
ਧਰਤੀ।
ਸੋਹਣਾ ਗਾ ਭਾਬੀ, ਬਹੁਤ ਸੋਹਣਾ, ਬਹੁਤ ਸੋਹਣਾ ਗਾ।
ਹੈ।
ਸੂਟ ਤਾਂ ਸੋਹਣਾ ਹੈਗਾ।
ਚੁੰਨੀ ਦਿਖਾਈ ਵੀਰਪਾਲ ਖੋਲ ਕੇ।
ਨਾਲੇ ਮੂਹਰੇ ਮੈਂ ਕਿਹਾ ਤੇ ਕੰਮ ਆਊਗਾ, ਗਰਮੀ ਗੁਰਮੀ ਚ ਵੀ ਪੈ ਜੂਗਾ।
ਹੈ। ਹਾਂ, ਚੁੰਨੀ ਵੀ ਪ੍ਰਿੰਟ ਵਾਲੀ ਹੈ ਇਹਦੀ।
ਚੁੰਨੀ ਤਾਂ ਤੈਨੂੰ ਕਿਹਾ ਜੇ ਊਂ ਡਾਈ ਕਰਾਉਣੀ ਹੋਈ ਉਹ ਕਰਾ ਲਈ।
ਨਾ ਚਲ ਪ੍ਰਿੰਟ ਵਾਲੀ ਵੀ ਚੱਲ ਜੂ।
ਨਾ ਫਿਰ ਇਹ ਤਾਂ ਖਿੱਚੀ ਫਿਰੂਗੀ ਹੁਣ।
ਹੂੰ।
ਇਹਨੂੰ ਕਹਿੰਦਾ
ਚੁੰਨੀ ਐਵੇਂ ਦੀ ਹੈ ਪ੍ਰਿੰਟ ਵਾਲੀ, ਇਸ ਤਰ੍ਹਾਂ ਹੀ ਚੁੰਨੀ ਹੈ। ਦੱਸੋ ਜੀ ਮੇਰਾ ਸੂਟ ਕਿਵੇਂ ਲੱਗਦਾ? ਮੈਂ ਸਰਬੀ ਨਣਦ ਦਾ ਵਿਆਹ ਆ ਗਿਆ, ਉਹ 'ਚ ਪਾਉਣਾ ਇਹ।
ਕਮੈਂਟ ਕਰਕੇ ਜ਼ਰੂਰ ਦੱਸਿਓ।
ਕਮੈਂਟ ਕਰਕੇ ਜ਼ਰੂਰ ਦੱਸ ਦਿਓ ਭਾਈ। ਹਾਂ
ਇਹ ਤਾਂ ਤੂੰ ਲਿਆਉਂਦੀ ਭਾਈ ਆਪ ਨੂੰ।
ਹੈ ਲੈ ਕਹਿੰਦੀ ਹੁਣ ਆਪ ਨੂੰ ਲਿਆਉਂਗੀ ਮੈਂ ਤਾਂ ਉਹ ਲੈ ਕੇ ਆਊਂ, ਪ੍ਰਿੰਟਡ ਚ ਲੈ ਕੇ ਆਉਂਗੀ, ਪਏ ਨੇਗੇ।
ਨਾ ਇਹ ਹੁਣ ਉਹ ਬਾਲੇ ਸੋਹਣੇ ਪਏ ਸੀ ਉੱਥੇ।
ਉਹ ਚ ਰੰਗ ਦੋ ਹੀ ਸੀ ਗੱਲ ਕਰ।
ਆਪਾਂ 10 ਕੁ ਦਿਨਾਂ ਨੂੰ ਜਾਵਾਂਗੇ ਅਸੀਂ, ਫੇਰ ਲੈ ਕੇ ਆਵਾਂਗੇ ਨੇ ਕੋਟੀਆਂ ਸਵੈਟਰ ਹੋਰ ਸਸਤੇ ਹੋ ਜਾਣਗੇ।
ਹੋਰ ਆ ਜਾਣਗੇ ਨਾਲੇ ਨਾਲੇ ਰੰਗ ਉਹ ਚ ਹੋਰ ਆ ਜਾਣਗੇ, ਦੋ ਹੀ ਰੰਗ ਸੀ ਆਪਣੇ।
ਹੈਂ ਹਾਂ, ਦੋ ਰੰਗ ਤੇ ਉਹ ਤਾਂ ਕਹਿੰਦੇ 10 12 ਰੰਗ ਨੇ, ਰੰਗ ਉਹ ਚ ਦੋ ਹੀ ਰਹਿੰਦੇ ਸੀ। ਅਸੀਂ ਸਲਵਾਰਾਂ ਵਾਧੂ ਪਈਆਂ ਨੇ ਜਿਹੜੀਆਂ, ਉਹ ਲੈ ਕੇ ਜਾਵਾਂਗੇ ਇਕੱਠੀਆਂ ਕਰਕੇ। ਲੋ ਵੀਰਪਾਲ ਨੇ ਲਾਤੀ ਤੈ। ਬਾਬਾ ਵਿਚਾਰਾ ਸੰਨੀ ਕਰਦਾ। ਹੁਣ ਤੁਹਾਨੂੰ ਦਿਖਾਉਣੇ ਆ ਪਿੰਦੂ ਦੇ ਕਬੂਤਰ। ਕਿੱਧਰ ਵਗ ਗਿਆ ਪਿੰਦੂ?
ਖੇਤ ਗਿਆ ਹੋਇਆ ਕਣਕ।
ਆ ਅੰਦਰ ਲੱਗ ਸੀ ਵਗਿਆ ਤੇ ਅੰਦਰੋਂ ਕਣਕ ਰਮਾਉਂਦਾ। ਦੇਖੋ ਜੀ ਚੀਨੇ ਕਬੂਤਰ। ਇਹ ਕਹਿੰਦੇ ਹੁੰਦੇ ਨੇ ਬਾਕੀ ਕਬੂਤਰ ਮਾੜੇ ਨਹੀਂ, ਕਬੂਤਰ ਮਾੜੇ ਹੁੰਦੇ ਨੇ, ਕਬੂਤਰ ਨਹੀਂ ਮਾੜੇ ਹੁੰਦੇ ਜੀ। ਚਿੱਟੇ ਕਬੂਤਰ ਨਹੀਂ ਮਾੜੇ, ਚਿੱਟਾ ਖਾਣਾ ਮਾੜਾ ਹੈ। ਦੇਖੋ ਦੇਖੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ, ਸ਼ੌਂਕ ਦਾ ਭਾਈ ਕੋਈ ਮੁੱਲ ਨਹੀਂ ਹੈਗਾ। ਇਹ ਖੁੱਡੇ ਨੂੰ ਰਾਹ ਕਿੱਧਰ ਤੇ ਜਾਂਦਾ ਬਾਬਾ ਜੀ? ਉਧਰ ਤੇ ਜਾਂਦਾ ਹਨਾ। ਖੁੱਡਾ ਵੀ ਦਿਖਾਉਣਾ ਵਿੱਚੋਂ ਤੁਹਾਨੂੰ। ਇਹ ਕਬੂਤਰ ਇੰਨੇ ਨੇ। ਬਦਾਮ ਕੀ ਪਾਉਂਦਾ ਖਾਣ ਨੂੰ ਭੂਆ ਕਹੀਂ ਦਿੰਦਾ ਨਹੀਂ, ਕਬੂਤਰਾਂ ਨੂੰ ਪਾਉਂਦਾ। ਹਾਂ ਗੋਬਰ ਗੈਸ ਇੱਧਰ ਰੂੜੀ ਇਹਨਾਂ ਦੀ। ਆਹ ਸੀ ਖੁੱਡਾ। ਆਹ ਅੰਦਰ ਹੋਰ ਲਈ ਬੈਠਾ ਹਜੇ ਤਾਂ। ਹੋਰ ਮੈਂ ਨੀ ਕੁਛ ਕਹਿੰਦੀ, ਡਰਦੇ ਨੇ। ਬਾਬਾ ਪਾਉਣ ਲੱਗ ਗਿਆ ਆ ਕੇ ਸੰਨੀ, ਵਿਚਾਰਾ ਨੇ ਸੋਟੀ ਜਾ ਕਰਦਾ। ਭਿੰਦੂ ਗਿਆ ਹੋਇਆ ਖੇਤ, ਸੰਨੀ ਕਰਨੀ ਪੈਂਦੀ ਹੈ ਬਾਬੇ ਨੂੰ, ਜੇ ਉਹ ਘਰੇ ਹੋਵੇ ਉਹ ਕਰਦਾ ਦਾ। ਬਾਬੇ ਦੀ ਬਾੜੀ ਵੀ ਸੋਹਣੀ ਆ। ਮੇਰੀ ਬਾੜੀ 'ਚ ਕੱਖ ਵਾਲੇ ਹੁੰਦੇ ਨੇ, ਪਤਾ ਨਹੀਂ ਕਿਉਂ ਮੈਂ ਕੱਢੀ ਜਾਂਦੀ ਹਾਂ ਹੋਈ ਜਾਂਦੇ ਨੇ, ਕੱਢੀ ਜਾਂਦੀ ਹਾਂ ਹੋਈ ਜਾਂਦੇ ਨੇ। ਅੱਛਾ ਬਾਬੇ ਦੇ ਵਿਚਾਰੇ ਲੱਤ ਦੁਖਦੀ ਐ, ਬਾਬਾ ਕਿੱਥੋਂ ਕੱਢ ਦੂ ਮੇਰੀ ਬਾੜੀ ਚੋਂ ਕੱਖ?
ਇੰਨਾ ਆਈਟਮ ਤੇਰਾ ਮਾਰਦਾ ਗਾ।
ਉਹ ਕਹਿੰਦੇ ਮੇਰੀ ਮਾਂ ਦੇ ਸੂਟ ਪਸੰਦ ਆ ਗਿਆ, ਕਹਿੰਦੀ ਤੂੰ ਵੀ ਲਿਆਉਂਗੀ।
ਅੱਛਾ ਫੇਰ ਲਿਆਈ, ਹੁਣ ਕਿੱਡੀ ਕੁ ਗੱਲ ਐ।
ਮੈਂ ਹੁਣ ਦੂਜਾ ਲੈ ਕੇ ਆਵਾਂ, ਪ੍ਰਿੰਟ ਚ ਲੈ ਕੇ ਆਵਾਂ।
ਹਾਂ ਆਪਾਂ ਉਹ ਲੈ ਕੇ ਆਵਾਂਗੇ।
ਨਾ ਸੋਹਣਾ ਰੰਗ ਵੀ ਸੋਹਣਾ ਹੈ।
ਹਾਂ ਉਹ ਜੀ ਇੱਕ ਵੀਰਪਾਲ ਜਾਕਟ ਲਿਆਈ ਹੈਗੀ, ਅਸੀਂ ਉਹ ਦਿਖਾਉਣੀ ਭੁੱਲ ਗਏ। ਆਹ ਤਾਂ ਕਾਲੀ ਭੈਣ ਕੇ ਉਹਨੇ ਗੱਦਿਆਂ ਨੇ ਗਲਾਫ ਨੇ ਇਹ ਤੇ ਮਰੀਆਂ ਖੜੀਆਂ ਤੇ ਸਾਲ ਹੋ ਗਿਆ। ਭਾਬੀ ਤੇਰੇ ਵਾਲੀ ਨਾਲ ਦੀ, ਭਾਬੀ ਤੇਰੇ ਵਾਲੀ।
ਤੇਰੇ ਵਾਲੀ ਕੱਟ ਵਾਲੀ ਸੀ ਉਹ।
ਉਹ ਮੇਰੇ ਵਾਲੀ ਕੱਟ ਵਾਲੀ ਸੀ, ਗੱਲ ਕਰੋ ਇਹ ਕੱਟ ਵਾਲੀ ਕਹਿੰਦਾ ਇੱਕ ਆਈ ਨਹੀਂ।
ਇਹ ਆਪਣੀ ਇੱਧਰ ਲੋਣਾ ਲੂਣਾ ਜੀਆਂ ਨੇਗੀਆਂ, ਹੋਰ ਨਿੱਕ ਸੁੱਕ ਜਿਹਾ ਸਮਾਨ। ਬਾਕੀ ਇਹ ਆਪਦਾ ਮੇਕਅਪ ਦਾ ਸਮਾਨ ਲਿਆਈ ਹੈ ਵੀਰਪਾਲ।
ਉਹ ਕਾ ਚੱਲ।
ਬਾਹਲਾ ਕੁਛ ਨਹੀਂ ਲਿਆਈਆਂ ਅਸੀਂ।
ਉਹ ਕਿੱਧਰ ਗਿਆ ਡੱਬਾ ਆ?
ਉਹ ਹੁਣ ਸਾਤਰੀ ਤੇ ਬਹਿ ਗਏ ਕਬੂਤਰ। ਮੈਨੂੰ ਤਾਂ ਤੁਹਾਡੇ ਕਬੂਤਰ ਬਾਹਲੇ ਵਧੀਆ ਲੱਗਦੇ ਨੇ। ਕਿੰਨੇ ਦਾ ਜੋੜਾ ਦੇਣਗੇ ਜੇ ਮੈਂ ਲੈਣੇ ਹੋਣ? ਹਾਂ ਕਾਸਾ?
ਇਹਦਾ ਨਹੀਂ ਪਤਾ, ਲੱਖ ਰੁਪਏ ਦਾ ਕਹਿਣਗੇ।
ਲੱਖ ਦਾ ਤਾਂ 2 ਲੱਖ ਦਾ ਤੁਹਾਨੂੰ। ਆਹਾ ਉਹ ਕਾ ਪਿੰਦੂ ਦਾ ਵੀ ਕੱਢ ਲੈਂਦੀ।
ਕੱਢ ਲੈ, ਦੋ ਕੱਢ ਲੈ।
ਠੀਕ ਆ। ਆਹ ਕਿੱਥੇ ਕਾਹ ਚ ਪਾ ਤੇ?
ਇਹ ਚ ਪਾ ਤੇ।
ਕਾਸ਼ ਓਏ।
ਆ ਦੇਖੋ ਜੀ, ਛੱਤ ਪਈ ਆ ਸਾਡੇ ਮੁੰਡੇ। ਦੇਖੋ ਛੱਤ 'ਚ ਕੀ ਹਾਲ ਆ ਗਾਰੇ ਵਾਲੇ 'ਚ, ਬਹੁਤ ਬੁਰਾ ਹਾਲ ਆ ਛੱਤ 'ਚ ਮੁੰਡੇ ਦਾ ਗਾਰੇ 'ਚ। ਦੇਖੋ ਜੀ, ਬਹੁਤ ਭੈੜਾ ਹੋਇਆ ਛੱਤ। ਦੇਖੋ ਛੱਤ ਪਾ ਕੇ ਹਟਿਆ। ਦੇਖੋ ਆਹ ਗਾਰੇ 'ਚ ਭੱਜਿਆ ਇੱਕ, ਇੱਕ ਉਹ ਨੌਜਵਾਨ ਵਿੱਚ ਪਿਆ, ਉਹਦਾ ਕੁੰਡ ਦੇਖੋ ਕੀ ਕੁੰਡਾ ਹੋਇਆ ਹੈ ਨੌਜਵਾਨਾਂ ਦਾ। ਦੇਖੋ ਸਹੀ ਜੀ। ਪਰਚੀ ਕੱਢ ਬਈ ਕਾਲੇ, ਤੇਰੀ ਪਰਚੀ, ਕਾਲੇ ਦੀ ਪਰਚੀ ਹੈ। ਦੇਖੋ ਮੁੰਡਿਆਂ ਦਾ ਕੀ ਹਾਲ ਹੋਇਆ ਹੈ। ਇੱਧਰ। ਓਏ ਖੜੇ ਦੇਖੀ ਜਾਂਦੇ ਨੇ।
ਪਰਚੀ ਨਿਕਲੇ।
ਪਰਚੀ। ਜੱਸੇ ਛੱਤ ਤੋਂ ਆਇਆ। ਓ ਜੱਸਾ ਛੱਤ ਤੋਂ ਆਇਆ। ਓਏ ਹੋਏ। ਸੀਰਾ ਦਾ ਲਾਉਣ ਲੱਗ ਗਿਆ। ਇੱਧਰ ਆ ਫਿਰ ਤੇਰੇ ਮੁੰਡੇ ਭਾਈ।
ਛੱਤ ਵਾਲੇ।
ਆ ਲਓ ਜੀ, ਛੱਤ ਪਾ ਕੇ ਆਪਾਂ ਹਟੇ ਆ। ਆ ਮੁੰਡੇ ਦਾ ਹਾਲ ਦੇਖ ਲਓ ਬਾਈ, ਕਿਵੇਂ ਆ? ਵਧੀਆ ਛੱਤ ਪੈ ਗਈ? ਵਧੀਆ ਪਈ ਬਾਈ। ਵਧੀਆ ਪੈ ਗਈ, ਠੀਕ ਹੈ ਬਾਈ। ਆ ਦੇਖੋ ਇੱਧਰ ਕੀ ਹਾਲ ਕਰਿਆ ਇਹਨਾਂ ਨੇ ਗਾਰਾ ਪਾ ਪਾ ਪੈੜਾਂ ਪੂੜਾਂ ਦਾ। ਉਹ ਖੜੇ ਨੇ ਬਸ।
ਹੈਂ? ਪਾਣੀ। ਉਹਦੇ ਮੋਟਰ ਚੱਲਦੀ।
ਲੋ ਜੀ, ਇਹ ਟਾਈਮ ਹੈ 3:30 ਹੋ ਗਏ ਨੇ। ਅਸੀਂ 2:30 ਵਾਲੀ ਬੱਸ ਤੇ ਆਏ ਸੀ, ਅੱਧਾ ਘੰਟਾ ਭੂਆ ਕੇ ਚਾਹ ਪਾਣੀ ਪੀਣ ਤੇ ਲੱਗ ਗਿਆ। ਬੀਬੀ ਨੇ ਆਉਂਦੀ ਨੂੰ ਕੱਟ ਦਿੱਤੀ ਸੀ ਸਬਜ਼ੀ, ਗੋਭੀ, ਆਲੂ, ਤੜਕਾ। ਇਹ ਆਪਾਂ ਧਰ ਦਿਆਂਗੇ ਜੀ ਸਬਜ਼ੀ। ਤੇ ਇੱਧਰ ਆਪਣਾ ਮਸਾਲਾ ਭੁੱਜਦਾ। ਇੱਧਰ ਦੇਖੋ, ਅੱਜ ਇੰਨੀ ਹਵਾ ਸੀ, ਐ ਪੱਤੇ ਦੋ ਵਾਰੀ ਇਕੱਠੇ ਕਰਤੇ, ਕੱਪੜੇ ਵੀ ਤਾਰਾਂ ਤੇ ਉਲਟੇ ਪੁਲਟੇ ਹੋ ਗਏ। ਦੇਖੋ ਪੱਤੋਂ ਕੀ ਬਾਰਿਸ਼ ਹੋ ਪੈਂਦੀ ਹੈ। ਸੱਤ ਗਵਾਂਢੀਆਂ ਨੇ, ਸਰਦਾਰ ਜੀ ਹੋਰੇ ਵੀ ਦਿਖਾ ਦਈਏ ਤੁਹਾਨੂੰ। ਹੋ ਸੱਤ ਪਈ ਜਾਂਦੀ ਆ, ਓਏ ਤੁਹਾਨੂੰ ਦਿਖਾਈਏ। ਸੱਤ ਪੈਂਦੀ ਹੈ ਇੱਧਰ ਸਰਦਾਰ ਜੀ ਸੱਤ ਤੋਂ। ਦੇਖੋ। ਸੱਤ ਪੈ ਰਹੀ ਹੈ। ਤੇ ਇੱਧਰ ਆ ਗਏ ਚਾਚੇ ਕੇ ਕੁਰਸੀਆਂ ਮੇਜ਼। ਦੇਖੋ ਚਾਚੇ ਕਾ ਵਿਹੜਾ ਵੀ ਪੱਤਿਆਂ ਨਾਲ ਭਰੇ ਪਿਆ। ਇੱਧਰ ਕੁਰਸੀਆਂ, ਸਰਪੰਚ ਨੂੰ ਐ ਲੋੜ ਰਹਿੰਦੀ ਆ ਕੁਰਸੀਆਂ ਦੀ, ਇੰਨੀਆਂ ਕੁਰਸੀਆਂ ਲਿਆਂਦੇ।
ਮਸਾਲਾ ਹਲਿਆਉਣੇ ਆ ਤੇ ਇਹਦੇ ਵਿੱਚ ਪਾਉਣੇ ਆਂਗੇ ਆਪਾਂ ਸਵਾਦ ਅਨੁਸਾਰ ਲੂਣ ਮਿਰਚ। ਮਿਰਚਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ, ਕਿਉਂ ਕੱਚੀ ਜਿਹੀ ਹਲਦੀ ਵਧੀਆ ਰਹਿੰਦੀ, ਤਾਂ ਹੀ ਮੈਂ ਥੋੜ੍ਹਾ ਜਿਹਾ ਭੁੰਨ ਕੇ ਜੇ ਪਾ ਲੈਣੀ ਆ। ਮਸਾਲਾ ਭੁੱਜਣ ਨਾਲ ਹਲਦੀ ਭੁੱਜ ਜਾਂਦੀ ਆ। ਅਦਰਕ ਇਹਦੇ ਵਿੱਚ ਪਿਆ ਹੋਇਆ, ਲਸਣ, ਪਿਆਜ਼। ਨਾਲ ਹੀ ਆਪਾਂ ਪਾਵਾਂਗੇ ਪਹਿਲਾਂ ਆਲੂ ਤੇ ਗੋਭੀ, ਟਿੰਡਲ ਕਹਿ ਦਿੰਦੇ ਅਸੀਂ ਤਾਂ, ਤੁਸੀਂ ਪਤਾ ਨਹੀਂ ਕੀ ਕਹਿੰਦੇ ਹੋਵੋਗੇ, ਤੁਹਾਡੇ ਏਰੀਆ ਦਾ ਹਿਸਾਬ ਆ, ਹਨਾ। ਪਾਣੀ ਇਹ 'ਚ ਬਿਲਕੁਲ ਨਹੀਂ ਪੈਂਦਾ। ਗੋਭੀ ਧੋ ਕੇ ਧਰੀ ਹੋਈ ਹੈ, ਚਿੱਟੀ ਚਿੱਟੀ ਗੋਭੀ ਆ। ਕੱਲ੍ਹ ਜੋਤ ਆਇਆ ਸੀ, ਉਹ ਦੇ ਕੇ ਗਿਆ ਸੀ, ਕਹਿੰਦਾ ਸਾਡੇ ਵਾਧੂ ਪਈ ਆ ਭੂਆ। ਮੈਂ ਭਾਈ ਵਾਧੂ ਪਈ ਆ, ਲੈ ਆਈ, ਤੁਹਾਡੇ ਜੋਗਰੇ ਰਹਿਣਗੇ। ਇਸ ਤਰ੍ਹਾਂ ਬਣ ਗਈ ਆ ਗੋਭੀ ਦੀ ਸਬਜ਼ੀ। ਥੋੜ੍ਹਾ ਜਿਹਾ ਆਲੂ ਨੂੰ ਆਪਾਂ ਢੱਕ ਦਿੰਦੇ ਹਾਂ। ਜਦੋਂ ਅੱਧ ਪੱਕੇ ਆਲੂ ਹੋ ਗਏ, ਫਿਰ ਗੋਭੀ ਪਾ ਦੇਵਾਂਗੇ। ਬਾਅਦ ਕੱਟਣੀ ਭੁੱਲ ਗਈ।
ਕਰ ਲਈਆਂ। ਲੋ ਜੀ, ਆਪਾਂ ਨੇ ਕੰਮ ਧੰਦੇ ਲੌਂਗੋਵਾਲ ਤੋਂ ਆ ਕੇ ਕਰ ਲਏ, ਸਬਜ਼ੀ ਬਣਾ ਲਈ, ਭਾਂਡੇ ਮਾਂਜ ਲਏ, ਦੁੱਧ ਬਾਅਦ ਤੋਂ ਮਲਾਈ ਲਾਹ ਲਈ, ਬਹੁਤ ਸਾਰੇ ਕੰਮ ਕਰ ਲਏ, ਵਰਦੀ ਧੋ ਲਈ, ਲੋਨ ਧੋ ਕੇ ਪਾ ਦਿੱਤੀ ਹੈ, ਹਨਾ। ਜਿਹੜੇ ਵੀ ਭੈਣਾਂ ਦੇ 3 ਵਜੇ ਤੋਂ ਬਾਅਦ ਕੰਮ ਹੁੰਦੇ ਨੇ, ਉਹ ਸਾਰੇ ਕਰ ਲਏ ਨੇ। ਹੁਣ ਦੋ ਪਲ ਮੇਰੇ ਭਤੀਜੇ ਕੋਲੇ ਬੈਠੀ ਆ ਮੈਂ ਤੇ ਅਸੀਂ ਗੱਲਾਂ ਕਰਦੇ ਆ ਤੇ ਨੇ ਖਾਂਦੇ ਬੇਰ। ਅੱਗੇ ਅਸੀਂ ਪੇਂਦੂ ਬੇਰ ਖਾਂਦੇ ਹੁੰਦੇ, ਹੁਣ ਅਸੀਂ ਗੋਲ ਬੇਰ ਖਾਂਦੇ ਹਾਂ। ਸਾਡੀ ਬੇਰੀ ਤਾਂ ਖਾਲੀ ਹੋ ਗਈ। ਤੇ ਸਰਦਾਰ ਜੀ ਤੁਹਾਨੂੰ ਦੱਸਿਆ ਹੀ, ਉਹ ਸਾਹਮਣੇ ਛੱਤ ਤੇ ਰੌਲਾ ਪਈ ਜਾਂਦਾ, ਛੱਤ ਤੇ ਨੇਗੇ। ਤੇ ਬਾਹਲਾ ਵੱਡਾ ਤਾਂ ਉਹਨਾਂ ਦੇ ਬੈੱਡ ਹੈ ਨਹੀਂ, ਥੋੜ੍ਹਾ ਮੱਝਾਂ ਵਾਲਾ ਹੀ ਬਰਾਂਡਾ ਸੀਗਾ, ਉਹਦੀ ਛੱਤ ਪੈਂਦੀ ਹੈਗੀ। ਤੇ ਹੁਣ ਆਪਾਂ ਲਾਹੁਣੇ ਆ ਜੀ ਕੱਪੜੇ ਜਿਹੜੇ ਸੁੱਕੇ ਪਏ ਸੀ ਸਵੇਰ ਦੇ। ਕੱਪੜੇ ਲਾਹ ਕੇ ਹੁਣ ਵੱਜ ਗਏ ਨੇ 4:45 ਤੇ ਆਪਾਂ ਕਰ ਦਿਆਂਗੇ ਪਾਣੀ ਪਿਆਉਣ ਦੀ ਤਿਆਰੀ। 5:30 ਵਜੇ ਕੱਢਾਂਗੇ ਧਾਰਾਂ। ਤੇ ਤੁਹਾਨੂੰ ਪਤਾ ਹੀ ਹੈ, ਦੁਬਾਰਾ ਆਥਣ ਦੇ ਕੰਮ ਹੋ ਜਾਂਦੇ ਨੇ, ਇਹ ਤੋਂ ਬਾਅਦ ਤਾਂ ਬਸ ਇੱਕ ਸਕਿੰਟ ਬੈਠਣ ਦਾ ਟਾਈਮ ਵੀ ਨਹੀਂ ਹੁੰਦਾ, ਹਨਾ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਕਮੈਂਟ ਤੇ ਅੱਗੇ ਸ਼ੇਅਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।